ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਇੰਟਰਨੈਸ਼ਨਲ Radio News TV। ਆਓ ਸੁਣੀਏ ਅੱਜ ਦੀਆਂ ਟੌਪ 5 ਵਿਸ਼ਵ ਖਬਰਾਂ। ਰੂਸ ਨੇ 42 ਡਰੋਨ ਹਮਲੇ ਕੀਤੇ। ਯੂਕਰੇਨ ਤੇ ਰਸ਼ੀਆ ਨੇ ਇੱਕ ਰਾਤ 'ਚ 42 ਡਰੋਨ ਸਟ੍ਰਾਈਕਸ ਕੀਤੀਆਂ, ਜਿਸ ਨਾਲ ਕਈ ਜ਼ਖਮੀ ਹੋਏ। ਇਹ ਵੇਖਦਿਆਂ ਵੀ ਇਸਤਾਨਬੁਲ ਪੀਸ ਟਾਕਸ ਲਈ ਉਮੀਦ ਜਾਰੀ ਹੈ। ਇਜ਼ਰਾਈਲ ਗਾਜ਼ਾ ਹਮਲੇ ਤੇ ਆਸਟ੍ਰੇਲੀਆ ਸਮੇਤ 27 ਦੇਸ਼ਾਂ ਨੇ ਹਮਲਿਆਂ ਦੀ ਇਨਡਿਫੈਂਸੇਬਲ ਨਿੰਦਾ ਕੀਤੀ। ਜਨਸੰਖਿਆ ਨੂੰ ਚੇਤੰਨਾ ਕਰਦਿਆਂ ਗਾਜ਼ਾ ਵਿੱਚ ਤੁਰੰਤ ਸੀਜ਼ਫਾਇਰ ਦੀ ਮੰਗ। ਧਰਤੀ ਤੇ ਦਿਨ ਸਭ ਤੋਂ ਛੋਟਾ ਦਿਨ ਹੁਣ ਵੀ ਘਟੇ। ਗ੍ਰਹਿ ਦੇ ਗਤੀ ਤੇ ਸਾਇੰਟਿਸਟ ਨੇ ਧਿਆਨ ਦਿੱਤਾ ਕਿ 10 ਤੋਂ 22 ਜੁਲਾਈ ਦੌਰਾਨ ਰਿਕਾਰਡ ਸ਼ਾਰਟ ਦਿਨ ਆਏ, ਜੋ GPS ਤੇ ਸਮੇਂ ਦੀ ਮਾਪ ਤੇ ਅਸਰ ਪਾ ਸਕਦੇ ਹਨ। OPEC and IEA ਨੇ ਕਰੀਲ ਤੇ ਤੇਲ ਦੀ ਮੰਗ ਘੱਟ ਕਰਨ ਤੇ ਆਸ਼ੰਕਾ ਜਤਾਈ। OPEC ਅਤੇ IEA ਨੇ 2025 ਲਈ ਕਰੂਡ ਮੰਗ ਨਿਹਾਰਤਮਕ ਤੌਰ ਤੇ ਘੱਟ ਅਨੁਮਾਨਿਆ, ਪਰ ਏਸ਼ੀਆ ਦੇ ਤੇਲ ਖਰੀਦ ਵਿੱਚ ਅਸਲ ਵਾਧੇ ਨੇ ਸ਼ੱਕ ਪੈਦਾ ਕੀਤਾ। ਭਾਰਤ ਨੇ ਯੂਕੇ 'ਚ ਖਾਲਿਸਤਾਨੀ ਐਕਸਟ੍ਰੀਮਿਜ਼ਮ ਤੇ ਚਿੰਤਾ ਜਤਾਈ। ਭਾਰਤ ਨੇ ਯੂਕੇ ਵਿੱਚ ਐਕਸਟ੍ਰੀਮਿਸਟ ਖਾਲਿਸਤਾਨੀ ਗਰੁੱਪਸ ਬਾਰੇ ਚਿੰਤਾ ਜਤਾਈ। ਪੀਐਮ ਮੋਦੀ ਦੀ ਯੂਕੇ ਯਾਤਰਾ ਤੋਂ ਇੱਕ ਦਿਨ ਪਹਿਲਾਂ ਸੁਰੱਖਿਆ ਅਤੇ ਨੈਤਿਕ ਤਾਲਮੇਲ ਉੱਤੇ ਖਾਸ ਧਿਆਨ ਦਿੱਤਾ। ਇਹ ਸਨ ਅੱਜ ਦੇ ਟੌਪ 5 ਵਿਸ਼ਵ ਦੀਆਂ ਖਬਰਾਂ। ਹੋਰ ਬ੍ਰੇਕਿੰਗ ਅਪਡੇਟਸ ਲਈ ਇੰਟਰਨੈਸ਼ਨਲ Radio News TV ਨਾਲ ਜੁੜੇ ਰਹੋ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।